ਸਿੰਦੂਰ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਣਾਅ ਲਗਾਤਾਰ ਵੱਧ ਰਿਹਾ ਹੈ ਔਰ ਦੋਹੇ ਮੁਲਕਾਂ ਦੀ ਫੌਜ ਇਸ ਵਕਤ ਸਰਹੱਦ ਤੇ ਅਲਰਟ ਮੋਡ ਤੇ ਹੈ। ਔਰ ਇਸੇ ਦਰਮਿਆਨ ਹਰ ਇੱਕ ਭਾਰਤੀ ਨੂੰ ਇਹ ਜ਼ਰੂਰ ਸੋਚ ਰਹੇ ਨੇ ਕਿ ਦੇਰ ਰਾਤ ਹੋਇਆ ਕੀ ਕੀ ਹੈ। ਖਾਸ ਤੌਰ ਤੇ ਪੰਜਾਬੀ ਹਰ ਕੋਈ ਇਹ ਸੋਚ ਰਿਹਾ ਹੈ ਕਿ ਅੰਮ੍ਰਿਤਸਰ, ਫਿਰੋਜ਼ਪੁਰ, ਗੁਰਦਾਸਪੁਰ, ਫਾਜ਼ਿਲਕਾ, ਤਰਨਤਾਰਨ, ਇਹਨਾਂ ਸਰਹੱਦੀ ਇਲਾਕਿਆਂ ਦੇ ਵਿੱਚ ਅਜਿਹਾ ਕੀ ਹੋਇਆ? ਅੰਮ੍ਰਿਤਸਰ ਦੇ ਵਿੱਚ ਜੋ ਧਮਾਕਿਆਂ ਦੀ ਗੂੰਜ ਸੁਣਾਈ ਦਿੱਤੀ, ਉਹ ਕੀ ਸੀ? ਇਸ ਦੇ ਵਿੱਚ ਖਾਸ ਰਿਪੋਰਟ Rozana Spokesman ਤੁਹਾਡੇ ਨਾਲ ਸਾਂਝੀ ਕਰ ਰਿਹਾ ਹੈ। ਫਿਰੋਜ਼ਪੁਰ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ 3 ਵਜੇ ਤੱਕ ਹਾਲਾਤ ਠੀਕ ਸੀ, ਪਰ 3 ਵਜੇ ਤੋਂ ਬਾਅਦ ਬਲੈਕ ਆਊਟ ਕਰ ਦਿੱਤਾ ਗਿਆ। ਬਲੈਕ ਆਊਟ ਇਸ ਕਰਕੇ ਕੀਤਾ ਗਿਆ ਅੰਮ੍ਰਿਤਸਰ ਕਰਕੇ। ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਧਮਾਕਿਆਂ ਦੀ ਗੂੰਜ ਸੁਣਾਈ ਦਿੱਤੀ। ਹਾਲਾਂਕਿ ਇਸ ਦੀ ਕੋਈ ਅਧਿਕਾਰਤ ਪੁਸ਼ਟੀ ਨਹੀਂ ਹੈ ਕਿ ਇਹ ਅਟੈਕ ਪਾਕਿਸਤਾਨ ਵੱਲੋਂ ਕੀਤਾ ਗਿਆ ਜਾਂ ਭਾਰਤ ਵੱਲੋਂ ਕੀਤਾ ਗਿਆ ਜਾਂ ਐਂਟੀ ਡਰੋਨ ਸਿਸਟਮ ਇਸਤੇਮਾਲ ਕਰਕੇ ਇਹਨਾਂ ਮਿਜ਼ਾਈਲਾਂ ਨੂੰ ਤਬਾਹ ਕੀਤਾ ਗਿਆ ਅਸਮਾਨ ਦੇ ਵਿੱਚ। ਇਸ ਦੇ ਬਾਰੇ ਹਾਲੇ ਕੋਈ ਵੀ ਅਧਿਕਾਰਤ ਪੁਸ਼ਟੀ ਨਹੀਂ ਹੋਈ ਹੈ, ਪਰ ਇਹ ਜ਼ਰੂਰ ਕਹਿ ਸਕਦੇ ਕਿ ਅੰਮ੍ਰਿਤਸਰ ਦੇ ਲੋਕ ਇਸ ਸਹਿਮ ਦੇ ਮਾਹੌਲ ਦੇ ਵਿੱਚ ਸੀ। ਦੇਰ ਰਾਤ ਲੋਕ ਸੜਕਾਂ ਤੇ ਵੀ ਆਏ ਕਿਉਂਕਿ ਡਰ ਦਾ ਮਾਹੌਲ ਸੀ ਕਿ ਮਿਜ਼ਾਈਲ ਕਿਸੇ ਰਿਹਾਇਸ਼ੀ ਇਲਾਕੇ ਤੇ ਨਾ ਆ ਡਿੱਗੇ। ਜਿਸ ਤਰੀਕੇ ਨਾਲ ਧਮਾਕਿਆਂ ਦੀ ਗੂੰਜ ਸੀ, ਕੁਝ ਤਸਵੀਰਾਂ ਵੀ ਸਾਹਮਣੇ ਆਈਆਂ, ਪਰ ਉਸ ਨੂੰ ਨਾ ਤਾਂ ਹਾਲੇ ਫੌਜ ਨੇ, ਨਾ ਹੀ ਅੰਮ੍ਰਿਤਸਰ ਪ੍ਰਸ਼ਾਸਨ ਨੇ, ਨਾ ਹੀ ਬੀਐਸਐਫ ਨੇ ਉਸ ਦੀ ਕੋਈ ਅਧਿਕਾਰਤ ਪੁਸ਼ਟੀ ਕੀਤੀ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਜੋ ਬਹੁਤ ਸਾਰੀਆਂ ਅਜਿਹੀਆਂ ਤਸਵੀਰਾਂ, ਬਹੁਤ ਸਾਰੀਆਂ ਅਜਿਹੀਆਂ ਗੱਲਾਂ ਵਾਇਰਲ ਹੁੰਦੀਆਂ ਨੇ ਜੋ ਮਾਹੌਲ ਨੂੰ ਹੋਰ ਖਰਾਬ ਕਰਦੀਆਂ ਨੇ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ।